ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਮੋਹਾਲੀ ਪ੍ਰੈਸ ਕਲੱਬ ਦੇ ਵੱਲੋਂ ਅੱਜ ਉੱਨੀਵਾਂ ਧੀਆਂ ਦੀ ਲੋਹੜੀ, ਧੀਆਂ ਦਾ ਮੇਲਾ ਮਨਾਇਆ ਜਾ ਰਿਹਾ ਹੈ। ਸਰਦਾਰ ਸੁਖਦੇਵ ਸਿੰਘ ਪਟਵਾਰੀ ਸਾਹਿਬ, ਗੁਰਮੀਤ ਸਿੰਘ ਸ਼ਾਹੀ ਸਾਹਿਬ ਤੇ ਹੋਰ ਸਾਰੀ ਹੀ ਟੀਮ, ਸਾਰੇ ਹੀ ਪਰਿਵਾਰ ਜੁੜਿਆ ਹਰ ਸਾਲ ਦੀ ਤਰ੍ਹਾਂ। ਸੋ ਆਗਾਜ਼ ਅੱਜ ਦੇ ਇਸ ਪ੍ਰੋਗਰਾਮ ਦਾ, ਜਿਵੇਂ ਮੇਰਾ ਵੀਰ ਇਕਬਾਲ ਜੀ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਗੱਲ ਕਰਕੇ ਗਏ ਨੇ, ਉਸ ਰੰਗ ਦੇ ਵਿੱਚ ਹੱਕ ਹੱਕ ਅੰਦੇਸ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਉਸ ਉਪਰੰਤ ਮੈਂ ਨਾਲ ਦੀ ਨਾਲ ਬੇਨਤੀ ਕਰਾਂਗਾ, ਬਹੁਤ ਵਧੀਆ ਹੌਸਪਿਟੈਲਿਟੀ ਮੋਹਾਲੀ ਪ੍ਰੈੱਸ ਕਲੱਬ ਮੋਹਾਲੀ ਦੇ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ, ਕਰਵਾਈ ਜਾ ਰਹੀ ਹੈ।
ਅਸੀਂ ਧੰਨਵਾਦੀ ਹਾਂ ਮੋਹਾਲੀ ਨਗਰ ਨਿਗਮ ਦੇ ਮੇਅਰ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਜੀਤੀ ਸਿੱਧੂ, ਜਿਹੜੇ ਸਾਡੇ ਵਿੱਚ ਬਿਰਾਜਮਾਨ ਹੋਏ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦਾ ਇੱਥੇ ਪਹੁੰਚਣ ਨਾਲ ਸਾਡਾ ਮਾਣ ਵਧਿਆ, ਸਨਮਾਨ ਵਧਿਆ। ਤੇ ਬੇਸ਼ੱਕ ਇਹ ਇਹ ਸਿੱਧੂ ਪਰਿਵਾਰ ਸ਼ੁਰੂ ਤੋਂ ਹੀ ਜਦੋਂ ਵੀ ਸਾਡੇ ਮੇਲੇ ਹੁੰਦੇ ਨੇ ਤੇ ਅਕਸਰ ਇਹ ਇਸ ਮੇਲੇ ਦੀ ਰੌਣਕ ਹੁੰਦੇ ਨੇ, ਤੇ ਮੈਂ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਨਮਾਨ ਨਿਸ਼ਾਨੀ ਮੋਹਾਲੀ ਪ੍ਰੈੱਸ ਕਲੱਬ ਦੀ ਪੂਰੀ ਟੀਮ, ਗਵਰਨਿੰਗ ਬਾਡੀ, ਸਾਡੇ ਪ੍ਰਧਾਨ ਸਾਹਿਬ ਸੁਖਦੇਵ ਸਿੰਘ ਜੀ ਪਟਵਾਰੀ ਸਾਹਿਬ, ਜਨਰਲ ਸਕੱਤਰ ਗੁਰਮੀਤ ਸਿੰਘ ਸ਼ਾਹੀ ਜੀ, ਸੀਨੀਅਰ ਮੀਤ ਪ੍ਰਧਾਨ ਸੁਸ਼ੀਲ ਗਰਚਾ ਜੀ, ਮੀਤ ਪ੍ਰਧਾਨ।
ਬਹੁਤ ਹੀ ਪਿਆਰਾ ਗੀਤ, ਬਹੁਤ ਹੀ ਮਿੱਠਾ ਗੀਤ, ਜਿਹਨੂੰ ਤੁਸੀਂ ਬਹੁਤ ਮੁਹੱਬਤ, ਬਹੁਤ ਪਿਆਰ ਦਿੱਤਾ ਹੈ। ਕਹਿੰਦੇ ਨੇ ਤੇਰੇ ਕੋਲ ਰਹਿਣਾ, ਤੇ ਕਹਿੰਦੇ
ਬਹੁਤ ਬਹੁਤ ਵਧਾਈਆਂ ਲੋਹੜੀ ਦੀਆਂ ਸਭ ਨੂੰ।
Hello hello hello, check one two, hello. ਧੀਆਂ ਦੀ ਲੋਹੜੀ ਮੋਹਾਲੀ ਪ੍ਰੈੱਸ ਕਲੱਬ ਵੱਲੋਂ ਜਿੰਨੇ ਵੀ ਤੁਸੀਂ ਤਮਾਮ ਇਸ ਸੱਦੇ ਪੱਤਰ ਨੂੰ ਪ੍ਰਵਾਨ ਕਰਦੇ ਹੋਏ ਜਿੰਨੇ ਵੀ ਮੀਡੀਆ ਤੋਂ ਆਏ, ਸਾਡੇ ਵੀਰ ਵੱਡੇ ਛੋਟੇ ਸਾਰਿਆਂ ਨੂੰ ਇਸਤਕਬਾਲ, ਜੀ ਆਇਆਂ, ਮੋਸਟ welcome. ਧੀਆਂ ਦੀ ਲੋਹੜੀ ਮਨਾਈ ਗਈ। ਇੱਕ ਵਾਰ ਖੁੱਲ੍ਹ ਕੇ ਤਾੜੀ ਧੀਆਂ ਦੇ ਨਾਂ ਦੀ ਮਾਰ ਦਿਓ ਸਾਰੇ। ਜਿਹੜੇ ਪਿੱਛੇ ਖੜੇ ਆ, ਉਹਨਾਂ ਨੂੰ ਬੇਨਤੀ ਹੈ ਵੀ ਅੱਗੇ ਨੂੰ ਆ ਜਾਓ, ਥੋੜ੍ਹੀਆਂ ਜਿਹੀਆਂ ਕੁਰਸੀਆਂ ਭਰੀਆਂ ਲੱਗਣ ਮੈਨੂੰ। ਆਪਣੇ ਗੀਤਾਂ ਦੇ ਨਾਲ ਤੁਹਾਨੂੰ ਥੋੜ੍ਹਾ ਥੋੜ੍ਹਾ ਨਿੱਘ ਦੇਵਾਂਗੇ, ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਕਸੌਟੀ ਤੇ ਖਰੇ ਉਤਰੀਏ। ਬਹੁਤ ਸਾਰੇ ਫਨਕਾਰ ਸਾਡੇ ਭਰਾ ਬਾਈ ਹਰਭਜਨ ਸ਼ੇਰਾ ਜੀ ਕਾਕੜੀ ਸਾਹਿਬ ਤੇ ਬਾਈ ਗੁਰਗੁਰਪਾਲ ਸਰ ਆਪਣੇ ਸਾਹਿਬ, ਉਹਨਾਂ ਦਾ ਵੀ ਗਾਉਣਾ। ਸੋ ਹਾਜ਼ਰੀਆਂ ਸਾਰਿਆਂ ਦੀਆਂ ਪ੍ਰਵਾਨ। ਮੇਰੇ ਖੱਬੇ ਬੰਨੇ ਮੇਰੇ ਮੈਨੂੰ ਲੱਗਦਾ ਵੀ ਖੂੰਜੇ 'ਚ ਕਾਫੀ ਜ਼ਿਆਦਾ ਹੈ, ਇੱਧਰ ਘੱਟ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਗੁਰਮੀਤ ਸ਼ਾਹੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਰੁਣ ਸਾਹਿਬ ਨਾਭੇ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਟਵਾਰੀ ਸਾਹਿਬ, ਪ੍ਰਧਾਨ ਜੀ। ਸੋ ਬੇਨਤੀ ਹੈ ਵੀ ਆਪਣੀਆਂ ਸੀਟ ਤੇ ਬਿਰਾਜਮਾਨ ਹੋਵੋ, ਮੈਂ ਪ੍ਰੋਗਰਾਮ ਅੱਗੇ ਸ਼ੁਰੂ ਕਰਾਂ। ਸੋ ਬੜੀ ਮਿਹਰਬਾਨੀ। ਸੋ ਧੀਆਂ ਦੀ ਲੋਹੜੀ ਹੈ, ਮੈਂ ਦੋ ਬੋਲ ਧੀਆਂ ਦੇ ਨਾਂ ਤੇ ਕਹਿਣਾ ਚਾਹੁੰਦਾ। ਕੁੜੀਏ ਕਿਸਮਤ ਰੁੜੀਏ, ਤੈਨੂੰ ਇੰਨਾ ਪਿਆਰ ਦਿਆਂ। ਕੁੜੀਏ ਕਿਸਮਤ ਰੁੜੀਏ, ਤੈਨੂੰ ਇੰਨਾ ਪਿਆਰ ਦਿਆਂ। ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਕੁੜੀਏ ਕਿਸਮਤ ਰੁੜੀਏ, ਤੈਨੂੰ ਇੰਨਾ ਪਿਆਰ ਦਿਆਂ। ਆਏ ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਆਏ ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਮੈਂ ਤੈਥੋਂ ਵਾਰ ਦਿਆਂ। ਮੈਂ ਤੈਥੋਂ ਵਾਰ ਦਿਆਂ। ਜਿੱਥੇ ਜਿੱਥੇ ਮੇਰੀ ਆਵਾਜ਼ ਆਉਂਦੀ ਹੈ, ਮਾੜੀ ਜਿਹੀ ਮੈਨੂੰ ਤਾੜੀ ਮਾਰ ਕੇ ਦੱਸ ਦੇਣਾ, ਸ਼ੁਰੂ ਕਰਨਾ ਪ੍ਰੋਗਰਾਮ। ਇੱਕੋ ਘਟਾ ਦਿਓ ਥੋੜ੍ਹੀ ਜਿਹੀ। ਬੜੀ ਮਿਹਰਬਾਨੀ ਜੀ, ਜਿਉਂਦੇ ਰਹੋ। ਸੋ ਆਪਣੇ ਗੀਤਾਂ ਦੀ ਹਾਜ਼ਰੀ ਇੱਕ ਛੋਟੇ ਜਿਹੀ ਮੈਂ ਰੂਬਰੂ ਕਰਾਉਣਾ ਵੀ।
ਕਿਹੜੇ ਕਿਹੜੇ ਗੀਤ ਗਾਏ ਆ ਪਟਵਾਰੀ ਸਾਹਿਬ? ਸ਼ਾਹੀ ਸਾਹਿਬ ਕਿੱਥੇ ਗਏ? ਉਹਨਾਂ ਤੋਂ ਬਹਿ ਜਾਓ ਹੁਣ ਆਰਾਮ ਨਾਲ, ਆਨੰਦ ਦਾ ਪ੍ਰੋਗਰਾਮ ਦਾ। ਸੋ ਤੁਹਾਨੂੰ ਪਤਾ ਲੱਗਿਆ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਪਤਾ ਨਹੀਂ ਲੱਗਦਾ ਵੀ ਕਿਹੜਾ ਗੀਤ ਕੌਣ ਗਾ ਗਿਆ ਸੀ। ਆਪਣੇ ਗੀਤਾਂ ਦੀ ਛੋਟੀ ਜਿਹੀ ਝਾਕੀ ਕਿਉਂ ਭਾਜੀ, ਕੀ ਬਾਤ ਹੈ। ਚਿੱਤ ਕਰੇ ਬਣ ਜੱਟ ਮਾਰ ਬੱਲੀਏ, ਨੀ ਤੇਰੀਆਂ ਹਥੇਲੀਆਂ ਨੂੰ ਚੁੰਮ, ਨੀ ਤੇਰੇ ਨੈਣਾਂ ਦੀ ਗੋਲੀ ਨੀ ਵੱਜਦੀ ਸੀਨੇ ਵਿੱਚ। ਕੱਲੀ ਕੱਲੀ ਸੋਹਣੀਏ ਮੈਂ ਯਾਦ ਸਾਂਭੀ ਪਈ ਆ, ਕੱਲੀ ਕੱਲੀ ਪਹਿਲਾ ਪਰਦਾ ਵੇ ਮੇਰੇ ਵਿੱਚ।
ਸਾਰੇ ਰਲ ਕੇ ਇਹਨਾਂ ਯਾਦਗਾਰੀ ਪਲਾਂ ਨੂੰ ਖਿਡਾਰਨ ਬੱਚੀਆਂ ਦੇ ਨਾਲ ਇੱਕ ਯਾਦਗਾਰੀ ਤਸਵੀਰ। ਉਸ ਤੋਂ ਬਾਅਦ ਬਾਈ ਜੈਲੀ ਜੀ ਨੂੰ ਤੁਹਾਡੇ ਰੂਬਰੂ ਕਰਾਂਗੇ। ਮਾਨਿਆ ਠਾਕੁਰ ਜੀ, ਆਓ ਬੇਟਾ, ਆਜੋ, ਸ਼ਾਬਾਸ਼। ਤਾੜੀਆਂ ਲਗਾ ਦਿਓ ਜੀ ਬੱਚਿਆਂ ਦੇ ਨਾਂ ਤੇ। ਇਸ ਤੋਂ ਉਪਰੰਤ ਜਿਨ੍ਹਾਂ ਨੇ ਖੇਡਾਂ ਦੇ ਖੇਤਰ ਦੇ ਵਿੱਚ ਨਾਮਣਾ ਖੱਟਿਆ ਆ, ਅਨੰਨਿਆ, ਵੇਟ ਲਿਫਟਿੰਗ ਦੇ ਵਿੱਚ ਨੈਸ਼ਨਲ ਲੈਵਲ ਤੇ ਖੇਡਾਂ ਦੇ ਵਿੱਚ ਮੈਡਲ ਪ੍ਰਾਪਤ ਕੀਤੇ ਨੇ। ਅਨੰਨਿਆ, ਪਲੀਜ਼ ਆ ਜਾਓ ਬੇਟਾ ਜਲਦੀ। ਇਸ ਬੱਚੀ ਨੇ ਸਾਡੇ ਡਿਸਟ੍ਰਿਕਟ ਮੋਹਾਲੀ ਦਾ ਨਾਮ ਰੋਸ਼ਨ ਕੀਤਾ ਹੈ। ਬਹੁਤ ਬਹੁਤ ਮੁਬਾਰਕਾਂ ਬੇਟਾ ਤੁਹਾਡੇ ਪੇਰੈਂਟਸ ਨੂੰ। ਕਿਉਂਕਿ ਨਾਲ ਦੀ ਨਾਲ ਮੈਂ ਦੱਸ ਦਿਆਂ ਜਾਣਕਾਰੀ ਲਈ, ਸਾਰੇ ਬੱਚਿਆਂ ਦੀ ਗਰੁੱਪ ਫੋਟੋ ਹੋਣੀ ਹੈ ਬੇਟਾ ਸਨਮਾਨ ਲੈਣ ਤੋਂ ਬਾਅਦ, ਅਜੇ ਕਿਸੇ ਨੇ ਜਾਣਾ ਨਹੀਂ। ਇਸ ਤੋਂ ਬਾਅਦ ਮੰਨਤ ਮਹਿਤਾ। ਸੋ ਏਸ਼ੀਅਨ ਖੇਡਾਂ ਦੇ ਵਿੱਚ, ਓਲੰਪਿਕ ਦੇ ਵਿੱਚ, ਵਰਲਡ ਚੈਂਪੀਅਨਸ਼ਿਪ ਦੇ ਵਿੱਚ ਇਹ ਬੱਚੀਆਂ ਸਾਡੀਆਂ ਜਾਣ ਤੇ ਸਾਡੇ Punjab ਦਾ ਤੇ ਸਾਡੇ ਮੋਹਾਲੀ ਦਾ ਨਾਮ ਰੋਸ਼ਨ ਕਰਨ। ਇਹਨਾਂ ਦੇ ਉਪਰੰਤ ਏਕਮ ਕੌਰ ਬਰਾੜ, ਬ੍ਰੌਂਜ਼ ਮੈਡਲ ਜਿਮਨਾਸਟਿਕ ਦੇ ਵਿੱਚ, ਏਕਮ ਕੌਰ ਬਰਾੜ, ਆਜੋ ਬੇਟਾ ਜਲਦੀ। ਜਿਮਨਾਸਟਿਕ ਦੇ ਵਿੱਚ ਜ਼ੋਰਦਾਰ ਤਾੜੀਆਂ ਪਾ ਦਿਓ ਵੀ, ਬੱਚੀਆਂ ਨੇ ਇੰਨਾ ਵੱਡਾ ਜਜ਼ਬਾ ਦਿਖਾਇਆ ਹੈ। ਏਕਮ ਕੌਰ ਬਰਾੜ, ਇਹਨਾਂ ਦੇ ਸਾਰੇ ਫੈਮਿਲੀ ਨੂੰ, ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ।
ਇਸ ਉਪਰੰਤ ਜੋਏ ਇਹ ਖੁਸ਼ੀ ਲੈ ਰਿਹਾ ਹੈ ਧੀਆਂ ਦੇ ਇਸ ਮੁਬਾਰਕ ਲੋਹੜੀ ਦੇ ਮੌਕੇ ਤੇ ਇਹਨਾਂ ਬੱਚਿਆਂ ਨੂੰ ਸਨਮਾਨ ਕਰਨ ਦੀ। ਇਸ ਤੋਂ ਉਪਰੰਤ Monika, national school games swimming ਦੇ ਵਿੱਚ silver medal. Monika national school games ਦੇ ਵਿੱਚ ਦੀਆਂ ਉਮਰ ਦੀਆਂ ਵੱਡੀਆਂ ਖਿਡਾਰਨਾਂ ਦੇ ਲਈ Monika national school games swimming ਦੇ ਵਿੱਚ ਸਿਲਵਰ ਮੈਡਲ। ਇਸ ਤੋਂ ਉਪਰੰਤ ਤਮੰਨਾ ਸ਼ਰਮਾ, ਜੂਨੀਅਰ ਨੈਸ਼ਨਲ ਜਿਮਨਾਸਟਿਕ ਦੇ ਵਿੱਚ ਗੋਲਡ। ਇਸ ਉਪਰੰਤ ਸਾਡੀ ਬੇਟੀ ਡਿਸਟ੍ਰਿਕਟ ਮੋਹਾਲੀ ਦਾ ਨਾਮ ਰੌਸ਼ਨ ਕਰ ਰਹੀ ਹੈ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ, ਹਰਲੀਨ ਕੌਰ, ਹਰਲੀਨ ਦਿਓਲ ਜੀ। ਮੈਂ ਬੜੀ ਖੁਸ਼ੀ ਲੈ ਰਿਹਾ ਵੀ ਸਾਡੇ ਵੀਰ ਪਰਮ ਬੈਦਵਾਨ ਜੀ, ਉਹਨਾਂ ਦੀ ਬੇਟੀ ਜਵਾਈ ਬੈਦਵਾਨ, ਉਹ ਵੀ।
ਮੇਰੇ ਵੱਲੋਂ ਪਹਿਲਾਂ ਤਾਂ ਹੈਪੀ ਨਿਊ ਇਅਰ ਦੀ ਬਹੁਤ ਬਹੁਤ ਵਧਾਈ ਹੋਵੇ ਤੇ ਨਾਲ ਹੀ ਸਾਡੀ ਜਿਹੜੀ ਹੈਪੀ ਨਿਊ ਇਅਰ ਹੋਣ ਦੇ ਨਾਲ ਹੀ ਤੇਰਾਂ ਦਿਨਾਂ ਬਾਅਦ ਲੋਹੜੀ ਆ ਜਾਂਦੀ ਏ ਤੇ ਜੋ ਅੱਜ ਅਸੀਂ ਨੌਂ ਤਰੀਕ ਨੂੰ ਮਨਾ ਰਹੇ ਹਾਂ, ਉਸ ਦੀ ਮੇਰੇ ਵੱਲੋਂ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ। ਇਹ ਜਿਹੜਾ ਫੰਕਸ਼ਨ ਹੈ, ਮੈਨੂੰ ਸੋਲਾਂ ਸਤਾਰਾਂ ਸਾਲ ਹੋ ਗਏ ਵੇਖਦੀ ਨੂੰ। ਸਰਦਾਰ ਪਟਵਾਰੀ ਜੀ ਪ੍ਰਧਾਨਗੀ ਇਹਨਾਂ ਦੀ ਥੱਲੇ ਬਹੁਤ ਹੀ ਡਿਸਪਲਿਨ ਵਿੱਚ ਜੋ ਕਲੱਬ ਚੱਲਦਾ ਏ, ਬਹੁਤ ਹੀ ਮਾਇਨੇ ਵਿੱਚ, ਅੱਛੇ ਮਾਇਨੇ 'ਚ ਇਹ ਕਲੱਬ ਚੱਲਦਾ ਏ ਮੋਹਾਲੀ ਦਾ, ਇਹਨੂੰ ਵੇਖ ਕੇ ਬਹੁਤ ਅੱਛਾ ਲੱਗਦਾ ਏ। ਬਟ ਮੈਂ ਮੈਂ ਚਾਹੁੰਦੀ ਹਾਂ ਕਿ ਮੇਰੀ ਆਵਾਜ਼ ਇਹ Punjab ਵਿੱਚ ਪਹੁੰਚੇ ਕਿ ਅੱਜ ਦਾ ਦਿਨ ਇਸ ਤਰ੍ਹਾਂ ਦਾ ਦਿਨ ਭਾਗਿਆਸ਼ਾਲੀ ਦਿਨ ਆ ਇਹ, ਕਿ ਮੈਂ ਚਾਹੁੰਦੀ ਹਾਂ ਕਿ ਸਾਰੇ ਇਹਨੂੰ ਸੁਣਨ ਕਿ ਸਾਡੇ ਪ੍ਰੈਸ ਕਲੱਬ ਨੂੰ ਮੋਹਾਲੀ ਦੇ ਨੂੰ ਕਿ ਅੱਜ ਤੱਕ ਸਾਨੂੰ ਜਗ੍ਹਾ ਨਹੀਂ ਮਿਲੀ, ਇਹ ਜਗ੍ਹਾ ਮਿਲਣੀ ਚਾਹੀਦੀ ਆ, ਜੋ ਕਿ ਇਹ ਪ੍ਰੈਸ ਕਲੱਬ ਸਰਦਾਰ ਪਟਵਾਰੀ ਜੀ ਦੀ ਪ੍ਰਧਾਨਗੀ ਵਿੱਚ ਚੱਲਦਾ ਪਿਆ ਏ। ਇਹ ਬੜੀ ਮਾਣ ਵਾਲੀ ਗੱਲ ਹੋਏਗੀ ਅਗਰ Punjab ਇਸ ਨੂੰ ਮੰਨੇਗਾ, ਸਰਕਾਰ ਮੰਨੇਗੀ ਇਸ ਨੂੰ ਔਰ ਇਸ ਮੋਹਾਲੀ ਦੀ ਜਗ੍ਹਾ ਦੇ ਬਾਰੇ ਪ੍ਰੈਸ ਕਲੱਬ ਲਈ ਸੋਚੇਗੀ। ਇਹ ਮੈਨੂੰ ਵੀ ਕਹਿੰਦਿਆਂ ਨੂੰ ਤਿੰਨ ਚਾਰ ਸਾਲ ਹੋ ਗਏ, ਮੈਂ ਲਗਾਤਾਰ ਇਹ ਰਿਕੁਐਸਟ ਕਰਦੀ ਹਾਂ ਔਰ ਬਹੁਤ ਹੀ ਨਿਮਰਤਾ ਦੇ ਨਾਲ ਅਸੀਂ ਆਪਣੀ ਸਰਕਾਰ ਨੂੰ ਔਰ ਆਪਣੇ ਹਰ ਮਿਨਿਸਟਰ ਨੂੰ ਅਸੀਂ ਇਹ ਮੈਸੇਜ ਪਹੁੰਚਾਉਂਦੇ ਹਾਂ ਤੇ ਬਹੁਤ ਹੀ ਸ਼ੁਕਰਾਨਾ ਹੋਏਗਾ ਸਭ ਦਾ ਜੇ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚੇਗੀ ਕਿ ਇਹ ਪ੍ਰੈਸ ਕਲੱਬ ਨੂੰ ਜਗ੍ਹਾ ਦਿੱਤੀ ਜਾਵੇ ਮੋਹਾਲੀ ਦੀ ਨੂੰ। ਹਾਂਜੀ, ਜਦ ਤੱਕ ਇਹ ਜਗ੍ਹਾ ਤੁਸੀਂ ਨਹੀਂ ਦਿੰਦੇ, ਮੈਂ ਮਿਸਿਸ ਕਾਹਲੋਂ ਜਗਜੀਤ ਕੌਰ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਬੇਟਿਆਂ ਨੂੰ, ਆਪਣੇ ਹਸਬੈਂਡ ਨੂੰ ਇਹ ਮੈਸੇਜ ਦਿੰਦੀ ਹਾਂ ਔਰ ਪ੍ਰੇਅਰ ਕਰਦੀ ਹਾਂ ਤੁਹਾਡੇ ਅੱਗੇ ਕਿ ਇਹ ਪ੍ਰੈਸ ਕਲੱਬ ਕਦੀ ਵੀ ਜਗ੍ਹਾ ਤੋਂ ਵਾਂਝਾ ਨਾ ਰਹੇ। ਇਹ ਜਿਸ ਕੋਠੀ 'ਚ ਰਹਿੰਦਾ ਏ, ਇਹ ਬਰਕਰਾਰ ਰਹੇ ਜਦ ਤੱਕ ਇਹਨਾਂ ਨੂੰ ਇਹ ਜਗ੍ਹਾ ਨਹੀਂ ਮਿਲਦੀ। ਇਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ ਕਦੀ ਵੀ ਕਿਸੇ ਤਰ੍ਹਾਂ ਦੀ। ਇਹਨਾਂ ਦੇ ਨਾਲ ਬੇਸ਼ੱਕ ਤੁਸੀਂ ਜਰਨਲਿਸਟ ਨਹੀਂ ਹੋ, ਤੁਸੀਂ ਆਪਣੇ ਵਿੱਦਿਆ ਦੇ ਵਿੱਚ ਮਾਹਿਰ ਹੋ, ਪਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਐਜ਼ ਏ ਜਰਨਲਿਸਟ ਨਾ ਹੁੰਦੇ ਹੋਏ ਵੀ ਇੱਕ ਪੱਤਰਕਾਰਾਂ ਦੇ ਦਿਲ ਵਿੱਚ ਵਸਦੇ ਰਹੋ ਤੇ ਇਹ ਜਗ੍ਹਾ ਇਹਨਾਂ ਨੂੰ ਹਮੇਸ਼ਾ ਹੀ ਇੱਕ, ਮੈਂ ਕੀ ਕਹਾਂ ਕਿ ਚੈਰਿਟੀ ਦੀ ਵਜ੍ਹਾ ਹੀ ਦੇ ਦਿਓ। ਬੇਸ਼ੱਕ ਇਹ ਕੋਠੀ ਆ, ਇਹ ਜੇ ਕੁਝ ਵੀ ਆ, ਜਦ ਤੱਕ ਇਹ ਜਗ੍ਹਾ ਨਹੀਂ ਅਲਾਟ ਸਰਕਾਰ ਕਰਦੀ, ਮੈਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਬੜੇ ਮਾਣ ਨਾਲ ਕਹਿੰਦੀ ਆ ਕਿ ਇਹਨਾਂ ਨੂੰ ਕਦੀ ਕੋਈ ਮੁਸ਼ਕਲ ਨਾ ਆਵੇ। ਮੈਂ ਇਹ ਹਮੇਸ਼ਾ ਹੀ ਇਹ ਮੈਸੇਜ ਦਿੰਦੀ ਹਾਂ ਔਰ ਇਸ ਤੋਂ ਬਾਅਦ ਮੈਂ ਇਹ ਹੀ ਸਰਕਾਰ ਨੂੰ ਕਹਿ ਸਕਦੀ ਹਾਂ ਕਿ ਇਹਨਾਂ ਦੇ ਬਾਰੇ ਸੋਚੋ। ਔਰ ਅੱਜ ਦੇ ਦਿਨ ਵਿੱਚ ਜਿੰਨੀ ਰੌਣਕ ਲਗਾਈ ਆ ਲੋਹੜੀ ਤੇ ਇਹਨਾਂ ਨੇ, ਔਰ ਇਹ ਬਿਨਾਂ ਖਰਚੇ ਤੋਂ ਕੁਝ ਨਹੀਂ ਹੁੰਦਾ। ਇਹਨਾਂ ਨੇ ਖਰਚਾ ਕਰਕੇ, ਆਪਣੇ ਕੋਲੋਂ ਖਰਚਾ ਕਰਕੇ ਇਹਨਾਂ ਨੇ ਇਹ ਲੋਹੜੀ ਮਨਾਈ ਹੈ ਔਰ ਹਰ ਇੱਕ ਨੂੰ ਖੁਸ਼ੀ ਪ੍ਰਦਾਨ ਕੀਤੀ ਹੈ। ਇਹ ਇੱਕ ਸਮਾਜ ਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ। ਇਹ ਸਮਾਜ ਦੀ ਸ਼ਾਨ ਵੀ ਬਣਦੇ ਨੇ। ਪੱਤਰਕਾਰ ਹੋਣ ਦੇ ਨਾਤੇ ਨਾਲ ਨਾਲ ਇਹ ਸਮਾਜ ਨੂੰ ਬੰਨ੍ਹ ਕੇ ਰੱਖਦੇ ਨੇ, ਮੋਹਾਲੀ ਦੀ ਸ਼ਾਨ ਵੀ ਹੈ। ਇਹ ਸਾਨੂੰ ਸਭ ਨੂੰ ਸੋਚਣਾ ਚਾਹੀਦਾ ਹੈ, ਜੋ ਅਸੀਂ ਵਸਿੰਦੇ ਹਾਂ ਇਸ ਸਮਾਜ ਦੇ, ਕਿ ਅਸੀਂ ਹਮੇਸ਼ਾ ਪੱਤਰਕਾਰਾਂ ਨਾਲ ਖੜੀਏ ਔਰ ਸਰਕਾਰ ਕਦੇ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਵਿੱਚ ਪੈਣ ਨਾ ਦੇਵੇ। ਈਵਨ ਕਿ ਜੁਡੀਸ਼ਰੀ ਨੂੰ ਵੀ ਰਿਕੁਐਸਟ ਹੈ ਕਿ ਪੱਤਰਕਾਰਾਂ ਤੇ ਕਦੇ ਵੀ ਕੋਈ ਅਤਿਆਚਾਰ ਨਾ ਹੋਵੇ। ਅਗਰ ਕੋਈ, ਔਰ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਔਰ ਸਭ ਤੋਂ ਵੱਧ ਮੈਂ ਗੁਰੂ ਜੀ ਦਾ ਸ਼ੁਕਰਾਨਾ ਕਰਦੀ ਹਾਂ, ਜੋ ਕਿ ਆਪਾਂ ਸਾਰੀ ਰਾਤ ਦਿਨ ਉਸ ਪ੍ਰਭੂ ਦਾ ਸ਼ੁਕਰਾਨਾ ਕਰੀਏ ਕਿ ਅਸੀਂ ਇੱਦਾਂ ਹੀ ਹੱਸਦੇ ਵਸਦੇ ਰਹੀਏ ਔਰ ਹਰ ਕਸ਼ਟ ਤੋਂ ਦੂਰ ਰਹੀਏ।
Thank you madam Kahlon ਸਾਹਿਬ। ਕਾਹਲੋਂ ਸਾਹਿਬ, ਤੁਹਾਡਾ ਵੀ ਸਾਰੇ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ। ਮੈਡਮ ਨੇ ਜਜ਼ਬਾਤੀ ਹੋ ਕੇ ਜੋ ਗੱਲਾਂ ਭਾਸ਼ਣ ਦਿੱਤੇ ਇਹਨਾਂ ਨੇ, ਇਹਨਾਂ ਦਾ ਫੇਰ ਧੰਨਵਾਦ। ਮੈਂ ਇੱਕ ਨਾ ਤੁਹਾਨੂੰ ਬੇਨਤੀ ਕਰਨੀ ਹੈ, ਸਾਰੇ ਜਿਹੜੇ ਆਪਣੇ ਸੱਜਣ ਆਏ ਨੇ, ਕਈ ਵਾਰੀ ਸੋਚਦੇ ਹੋਣਗੇ, ਉਹ ਸਾਨੂੰ ਇਹ ਮੈਸੇਜ ਮਿਲਿਆ ਵੀ ਇਹ ਜਿਹੜੇ ਮੰਤਰੀ ਸਾਹਿਬਾਨ ਨੇ ਆਉਣਾ ਸੀ, ਐਮਐਲਏ ਸਾਹਿਬਾਨ ਨੇ, ਉਹਨਾਂ ਦੀ ਡਿਊਟੀ ਕਿਤੇ ਇਹ ਦਿੱਲੀ ਦੀਆਂ ਚੋਣਾਂ ਹੋ ਰਹੀਆਂ ਨੇ, ਕਿਤੇ ਪਾਰਟੀ ਨੇ ਨਾ ਪਹਿਲਾਂ ਵੀ ਵੈਸੇ ਉੱਥੋਂ ਹੀ ਉਹ ਆਏ ਨੇ ਤੇ ਉਹਨਾਂ ਦੀ ਕੋਈ ਐਮਰਜੈਂਸੀ ਨਾ ਇਸ ਤਰ੍ਹਾਂ ਦਾ ਕੋਈ ਸਿਸਟਮ ਬਣ ਗਿਆ ਵੀ ਉਹ ਸਾਰਿਆਂ ਨੂੰ ਜਾਣਾ ਪੈ ਗਿਆ, ਤੇ ਇਸ ਕਰਕੇ ਅਸੀਂ ਇਹ ਸਾਰਾ ਪ੍ਰੋਗਰਾਮ ਹੈ ਜਿਹੜਾ ਉਹਨਾਂ ਤੋਂ ਬਿਨਾਂ ਮੈਡਮ ਕਾਹਲੋਂ ਰਾਹੀਂ ਸਾਰਾ ਇਹ ਸੰਪੂਰਨ ਕਰ ਲਿਆ। ਤੇ ਇਸ ਤੋਂ ਬਾਅਦ ਸਾਡੇ ਕੋਲੇ ਬਹੁਤ ਵਧੀਆ ਕਲਾਕਾਰ ਨੇ, ਸਾਰਿਆਂ ਨੇ ਡਿਨਰ ਕਰਕੇ ਜਾਣਾ ਹੈ, ਖਾਣ ਪੀਣ ਦਾ ਤੁਹਾਡਾ ਸਾਰੇ ਪਾਸੇ ਪ੍ਰਬੰਧ ਬਣਿਆ ਹੋਇਆ। ਤੇ ਹੁਣ ਅਗਲੇ ਕਲਾਕਾਰਾਂ ਨੂੰ ਅਸੀਂ ਸਾਰਿਆਂ ਨੂੰ ਮਾਣਨਾ। ਤੇ ਹੁਣ ਮੈਂ ਹੁਣ ਮੈਂ ਬੇਨਤੀ ਕਰੂੰਗਾ ਵੀ ਸਾਰੇ ਸੱਜਣ ਆਪਣਾ ਆਰਾਮ ਨਾਲ ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣਨ। ਧੰਨ- ਧੰਨਵਾਦ।
ਸਕੀਏ। ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਮੋਹਾਲੀ ਪ੍ਰੈਸ ਕਲੱਬ ਦੇ ਵੱਲੋਂ। ਸੋ ਮੇਰੀ ਬੇਨਤੀ ਹੈ ਕਾਹਲੋਂ ਪਰਿਵਾਰ ਨੂੰ ਕਿ ਪਲੀਜ਼ ਪ੍ਰਵਾਨ ਕਰਿਓ। ਘਰ ਵੀ ਤੁਹਾਡਾ ਹੈ, ਦਰ ਵੀ ਤੁਹਾਡਾ ਹੈ, ਅਸੀਂ ਵੀ ਤੁਹਾਡੇ ਹਾਂ। ਤੁਹਾਡੀ ਆਮਦ ਸਾਡੇ ਲਈ ਸਤਿਕਾਰ ਦੀਆਂ ਘੜੀਆਂ ਨੇ, ਤੁਹਾਡੀ ਆਮਦ ਸਾਡੇ ਲਈ ਮਾਣਮੱਤੀਆਂ ਘੜੀਆਂ ਨੇ। ਸੋ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਕਾਹਲੋਂ ਪਰਿਵਾਰ ਦਾ, ਸਾਰਿਆਂ ਵੱਡਿਆਂ ਦਾ, ਨਿੱਕਿਆਂ ਦਾ। ਤੇ ਨਾਲ ਦੀ ਨਾਲ ਆਓ ਫਿਰ।